ਹਾਂਜੀ ਦੋਸਤੋ, ਕਿੱਦਾਂ ਸਾਰੇ? ਹੋਪ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਬਈ ਖੇਡਣ ਲਹਿਰਾ ਮੁਹੱਬਤ, ਜੋ ਕਿ ਆਪਣੇ ਏਰੀਏ ਦਾ ਟੂਰਨਾਮੈਂਟ ਆ, ਜ਼ਿਲ੍ਹਾ ਬਠਿੰਡਾ। ਇਹ ਟੂਰਨਾਮੈਂਟ ਆਪਣੇ ਭਰਾ ਲੱਖੀ ਲਹਿਰਾ ਤੇ ਦੀਪਾ ਲਹਿਰੇ ਦੀ ਯਾਦ ਨੂੰ ਸਮਰਪਿਤ ਕਰਵਾਇਆ ਜਾ ਰਿਹਾ। ਬਹੁਤ ਹੀ ਵਧੀਆ ਟੂਰਨਾਮੈਂਟ ਚੱਲ ਰਿਹਾ। ਅੱਜ ਇਹਦਾ ਪਹਿਲਾ ਦਿਨ ਆ ਤੇ ਆਪਣਾ ਪਹਿਲੇ ਦਿਨ ਹੀ ਪੂਲ ਸੀਗਾ ਤੇ ਆਪਾਂ ਖੇਡ ਰਹੇ ਹਾਂ ਬਈ ਕਮੇਟੀ ਦੀ ਟੀਮ ਦੇ ਵਿੱਚ, ਲਹਿਰੇ ਮੁਹੱਬਤ ਦੀ ਟੀਮ ਦੇ ਵਿੱਚ। ਆਪਣਾ ਵੱਡਾ ਭਰਾ ਜੋ ਕਿ ਲੱਖੀ ਲਹਿਰਾ, ਉਹਦੇ ਪਿੰਡ ਦੇ ਵਿੱਚ ਇਹ ਟੂਰਨਾਮੈਂਟ ਹੋ ਰਿਹਾ। ਬਹੁਤ ਹੀ ਵਧੀਆ ਟੂਰਨਾਮੈਂਟ ਆ ਬਈ ਤੇ ਆਪਾਂ ਜਾ ਰਹੇ ਹਾਂ, ਆਪਣਾ ਮੈਚ ਆ। ਬਣੇ ਰਹੋ ਬਲੌਗ ਦੇ ਨਾਲ, ਦੱਸਦੇ ਹਾਂ ਤੁਹਾਨੂੰ ਸਾਰੀਆਂ ਗੱਲਾਂ।
ਬੱਲੇ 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 ਬੱਲੇ, ਵਾਹ ਬਈ ਵਾਹ। ਇਧਰਲੇ ਪਾਸੇ ਸਿੰਗਲ ਦਾ ਕਿਹੜੇ ਬੰਦ ਆਏ। ਇਧਰ ਲਹਿਰੇ ਦੇ ਮੁੰਡੇ ਕਹਿੰਦੇ ਵੀ ਫੁੱਟਬਾਲ ਸਿੱਧੀ ਪਾਈ ਹੈ। ਜਦੋਂ ਬਾਬੇ ਜਾਉਂ ਦਾ ਨਾਲ ਇਹਦਾ ਹੱਥ
ਸਾਂਭ ਕੇ ਰੱਖੀ ਹੋਈ ਹੈ। ਇਹ ਨਿਸ਼ਾਨੀ ਹੈ ਕਹਿੰਦੇ ਮੇਰੇ ਵੀਰੋ। ਹਾਂ, ਇਧਰਲੇ ਪਾਸੇ ਦਾਦੇ ਦੀ ਨਿਸ਼ਾਨੀ ਹੈ ਕਹਿੰਦੇ।
ਪਹੁੰਚ ਗਏ ਜੀ ਟੂਰਨਾਮੈਂਟ ਤੇ।
ਕਿਆ ਬਾਤ ਹੈ।
ਆ ਗੀਤੂ ਦੀ ਐਂਟਰੀ ਚੈੱਕ ਕਰੋ।
ਹਾਂ, ਦਾਦਾ ਹੀ ਚਲਾ ਸਕਦਾ, ਥੱਲੇ ਨਿਕਲ ਕੇ ਭਾਈ ਦੀ ਵੇਖ ਲੈ। ਹੋਂਡਾ ਐਵਰੇਜ ਬਹੁਤ ਜ਼ਿਆਦਾ ਹੈ। ਇਹ ਵੀ ਕਾਕੇ ਦਾਦੇ ਨੂੰ ਮਿਲੀ, ਟਾਇਰ ਹਲੇ ਵੀ ਨਵੇਂ ਪਏ, ਉਹਨੇ ਵੀ ਘੱਟ ਹੀ ਚਲਾਈ ਮੈਨੂੰ ਲੱਗਦਾ ਹੈ।
ਤੇ
ਹਾਂ, ਕਿਆ ਬਾਤ ਹੈ, ਵੱਡਾ ਧੰਨਵਾਦ ਹੈ। ਆਓ ਜੀ ਬੰਗੀ ਦੀਪਾ ਸਿੰਘ ਤੇ ਨਾਲ ਮੈਂ ਰਾਮਪੁਰੇ ਪਿੰਡ ਦਾ ਬਰਮੀਰਾ ਜੋਤੀ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ।
ਕਿਉਂ ਫੇਟਾ ਫੇਟਾ
ਮੈਂ ਵੀ ਇਕਬਾਲ ਆ ਵੀ ਮਲੋਕੇ ਵਾਲਾ ਮਾਈਕ ਦੇ ਉੱਤੇ ਕਰ ਵੀ ਗੱਲ ਸੁਣਿਆ ਵੀਰ।
ਪਹਿਲਾ ਮੈਚ ਬਈ ਜਿੱਤ ਗਏ ਸੀ, kaka Rampura ਹੋਇਆ ਫੁੱਲ ਟਾਸ ਤੇ।
ਔਰ ਦੂਜੇ ਲੈ ਵੀ ਗੋਰੇ ਗੈਂਗ ਵੱਡੀ ਹੈ ਵੀਰ ਬਣ ਕੇ ਗਿਆਰਾਂ ਜਣੇ ਨਹੀਂ ਖੜਨਾ ਹੈ।
ਆ ਬਾਈ ਲਹਿਰੇ ਦੀ ਏ ਟੀਮ ਨੇ ਸੱਦੇ ਹੈਗੇ ਸੱਤ ਕਿਲੋਮੀਟਰ ਤੋਂ ਪਲੇਅਰ kaka Rampura ਆ ਆ ਸੱਤ ਸੌ ਕਿਲੋਮੀਟਰ ਤੋਂ।
ਘਰ ਦਾ ਮੇਲਾ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਪੰਦਰਾਂ ਸੋਲਾਂ
ਹੋਰ ਜੀ kaka Rampura ਜੀ, kaka Rampura ਬਾਈ ਹੋ ਗਿਆ ਬਾਈ ਫੁੱਲ ਟਾਸ ਤੇ ਆਊਟ,
ਜਿੱਤ ਗਏ ਬਈ ਪਹਿਲਾ ਮੈਚ।
ਜਿੱਤ ਗਿਆ। ਆਪਣਾ ਕੀ ਯੋਗਦਾਨ ਆ?
ਆਪਣਾ ਓਵਰ ਪਾਇਆ ਸੀਗਾ,
ਦੋ ਸਿ- ਸਿੱਕੇ ਖਾਦੇ ਤਾਂ।
ਜਿੱਤ ਗਏ ਯਾਰ ਇਹ। ਸੱਤ ਰੰਗ ਸੱਤ ਰੰਗਾ ਬਣਾਇਆ ਫਿਰਦਾ ਬਾਈ।
ਨਵੀਂ ਰੇਨਬੋ ਰੇਨਬੋ ਵਾਲੇ ਨਵੀਂ ਲਿਆ ਉਸਤਾਦ। ਦਸ ਹਜ਼ਾਰ ਰੁਪਏ ਲਾ ਕੇ ਆਇਆ, ਨਾਲੇ ਮੈਨੂੰ ਕਰਾਈ ਸ਼ਾਪਿੰਗ।
ਆਊਟਲੈਟ 'ਚ ਸ਼ਾਪਿੰਗ ਕਰਾ ਕੇ ਲਿਆ ਤੈਨੂੰ ਵੀ।
ਹਾਂ।
ਠੀਕ ਆ।
ਕਾਕਾ ਭੁਈਏ ਬਣਾਉਣੇ ਵਾਲਾ
ਆ ਬਾਲਟੀ ਤੇਰੀ ਵੱਟਾ ਬਾਈ ਭੁਜੀਆ ਬਦਾਣੇ ਦੀ। ਸਵਾਦ ਆ ਓਏ, ਸਵਾਦ ਆ। ਚਾਹ ਮੰਗਾਉਣੇ, ਖੜ ਜਾ।
ਕਾਕੇ ਟਾਈਮ ਨਹੀਂ ਤੇਰਾ ਵੈਸੇ ਭੁਜੀਏ ਬਦਾਣੇ ਵਾਲਾ ਬਾਈ। ਹੈ ਮਨ ਨੂੰ ਸਮਝਾ ਰਹੇ।
ਆ ਪਈ ਬਈ ਕਮੇਟੀ, ਦੋ ਮੈਚ ਜਿੱਤ ਗਏ, ਹੁਣ ਖੇਡਣਾ ਅਸੀਂ ਪੂਲ ਕਲੀਅਰ ਮੈਚ। ਆ ਭੁਜੀਆ ਬਦਾਣਾ ਹੀ ਖਾਈ ਜਾਂਦਾ ਸਵੇਰ ਦਾ।
ਇਹ ਸਾਡੇ ਵਾਲਿਆਂ ਦੀ ਮਿਹਰਬਾਨੀ ਆ, ਭੈਣ ਚੋਦਾਂ ਨੇ ਵੰਡਿਆ ਤਾਂ ਹੈ ਨਹੀਂ ਕਿਸੇ ਨੂੰ। ਪੰਜ ਛੇ ਕਿਲੋ
ਫੇਰ ਬੱਲੇ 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 ਬੱਲੇ। ਆਓ ਪਹਿਲੀ ਬਾਲ ਇਧਰਲੇ ਪਾਸੇ। ਹਾਂ, ਰਨ ਜਿਹੜੇ ਕਹਿੰਦੇ ਵੇਖਦਾ ਵੀ ਹਰੇ ਵਾਲੇ ਤਾੜੀ ਮਾਰਦੀ ਹੈ ਬਈ ਜ਼ੋਰਦਾਰ। ਅੱਜ ਦੇ ਦਿਨ ਦੀਆਂ ਦੋ ਟੀਮਾਂ ਬੁਰਜ ਰਾਜਗੜ੍ਹ ਦੇ LEHRA MOHABBAT ਮੁੰਡੇ ਕਰ ਗਏ ਨੇ ਪੂਲ ਕਲੀਅਰ ਤੇ।
ਪੂਲ ਕਲੀਅਰ ਹੋ ਗਿਆ ਬਾਈ ਟੀਮ ਦਾ। ਪ੍ਰੈਕਟਿਸ ਕਰ ਰਹੇ ਹੁਣ ਲਾਸਟ ਦਿਨ ਦੇ ਲਈ। ਦੇਖੋ ਆਊਟ ਹੋ ਗਿਆ।
ਚਲੋ ਉਸਤਾਦ।
ਅੱਜ ਫੇਰ ਹਾਰ ਗਈ ਬਾਈ ਪੁੱਚੋ ਦੀ ਟੀਮ। ਤੱਤੂ ਦਾ ਮੇਨ ਰੋਲ ਹੈਗਾ।
ਬਾਈ ਮੇਰਾ ਕੀ, ਮੇਰਾ ਉਹ ਖੜਾ ਉਹਦੇ ਚ ਨਾ ਨਾ ਇਹਨੂੰ ਪੁੱਛੀ ਚਾਰ ਕਹਿੰਦਾ ਕਹਿੰਦਾ ਸਲੋ ਤੇਜ਼ ਵਾਲੀ ਸੀ ਲਾਡੀ ਦੀ ਬਾਲ ਤੇਜ਼ ਵਾਲੀ ਸੀ।
ਤੂੰ ਮਾਰੇ ਨਹੀਂ, ਲਾਸਟ ਓਵਰ ਵੀਹ ਰਨ ਰਹਿ ਗਏ ਸੀਗੇ। ਤੂੰ ਕਿੱਧਰ ਕਮਾਈ ਜਾਂਦਾ ਸੀ ਓਏ ਅਜੇ?
ਉਹ ਯਾਰ ਤੇਜ਼ ਆ ਗਈ ਬਣ ਗਿਆ ਬਾਈ ਯਾਰ।
ਕ੍ਰੋਸ ਸੇ ਲਾਡੀ ਦੀ ਬਾਲ ਤੇਜ਼ ਆ ਗਈ, ਉਹਦਾ ਸਲੋਰਾ ਮਾਰੀ ਜਾਂਦਾ ਸੀ।
ਮੈਂ
ਹਾਂਜੀ ਦੋਸਤੋ, ਕਿੱਦਾਂ ਸਾਰੇ ਮੇਰੇ ਵੀਰ? ਉਮੀਦ ਕੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਬਈ ਖੇਡਣ ਪਿੰਡ LEHRA MOHABBAT, ਜ਼ਿਲ੍ਹਾ ਬਠਿੰਡਾ, ਆਪਣੇ ਏਰੀਆ ਦੇ ਟੂਰਨਾਮੈਂਟ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਹੈਗਾ ਬਾਈ ਫਾਈਨਲ ਡੇ ਤੇ ਆਪਣਾ ਹੋਣਾ ਕੁਆਟਰ ਫਾਈਨਲ ਮੈਚ। ਇਹ ਟੂਰਨਾਮੈਂਟ ਆਪਣੇ ਭਰਾ ਸਵਰਗਵਾਸੀ ਲੱਖੀ ਲਹਿਰਾ ਤੇ ਦੀਪਾ ਲਹਿਰਾ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ। ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ। ਅੱਜ ਹੈਗਾ ਇਸ ਦਾ ਫਾਈਨਲ ਡੇ ਤੇ ਦੇਖਦੇ ਹਾਂ ਬਈ ਕੀ ਬਣਦਾ, ਲਾਵਾਂਗੇ ਜ਼ੋਰ, ਉਮੀਦ ਕਰਦੇ ਹਾਂ ਅੱਜ ਜਿੱਤਾਂਗੇ। ਬਾਕੀ ਦੇਖਦੇ ਹਾਂ ਬਈ ਕੀ ਬਣਦਾ, ਬਣੇ ਰਹੋ ਆਪਣੇ ਬਲੌਗ ਦੇ ਨਾਲ, ਦਿੰਦੇ ਹਾਂ ਤੁਹਾਨੂੰ ਸਾਰੀ ਅਪਡੇਟ। ਹਾਂਜੀ, ਅੱਜ ਆਪਣੇ ਨਾਲ ਫੇਰ ਬਾਈ ਬਾਈ ਜੀ ਆਏ ਨੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਪਿਛਲੇ ਵਲੌਗ ਦੇ ਵਿੱਚ ਵੀ ਜਦੋਂ ਇਹ ਆ ਜਾਂਦੇ ਆ ਉਦੋਂ ਗੱਲਾਂ ਹੋਰ ਹੋ ਜਾਂਦੀਆਂ। ਬਾਕੀ ਦੇਖਦੇ ਹਾਂ ਅੱਜ ਕੀ ਕਹਿਣਾ ਅੱਜ ਬਾਰੇ।
ਜਿੱਤਾਂਗੇ ਅੱਜ।
ਜਿੰਨਾ ਪੱਕੀ ਗੱਲ ਆ, ਚੱਲ ਦੇਖਦੇ ਆ ਬਾਈ, ਜੇ ਅੱਜ ਜਿੱਤ ਗਏ ਤਾਂ ਇਹਦਾ ਵੀ ਗ੍ਰਹਿ ਲੈ ਜਾਊਗਾ।
ਹਾਂ ਹਾਂ, ਪਿਛਲੀ ਵਾਰੀ ਜਿੱਤੇ ਸੀ ਆਪਾਂ।
ਠੀਕ ਆ, ਦੇਖਦੇ ਆ ਅੱਜ ਕੀ ਬਣਦਾ। ਪਹੁੰਚ ਗਏ ਜੀ ਆਪਾਂ ਲਹਿਰੇ ਮੁਹੱਬਤ ਗਰਾਊਂਡ ਦੇ ਵਿੱਚ, ਜਿੱਥੇ ਕਿ ਟੂਰਨਾਮੈਂਟ ਹੋ ਰਿਹਾ। ਇੱਥੇ ਹੋ ਰਿਹਾ ਬਈ ਟੂਰਨਾਮੈਂਟ, ਕਰੋ ਚੈੱਕ ਮਾਹੌਲ।
ਜਸਮੀਤ ਜਿਹਨੇ ਪਹਿਲੇ ਓਵਰ ਦੀ ਸ਼ੁਰੂਆਤ, ਦੂਜਾ ਓਵਰ ਪਾਉਣ ਦੇ ਲਈ ਆਪਣੇ ਪਿੰਡ ਦੀ ਟੀਮ ਤਰਫੋਂ ਜਿਹੜਾ ਕਿ ਤਿਆਰ ਬਰ ਤਿਆਰ ਹੈ। ਲੈ ਵੀ ਤੇਜਿੰਦਰ ਭੁੱਲਰ ਬਾਬੇ ਦਾ ਸਨਮਾਨ ਕੋਈ ਵੀ ਕੋਟੜੇ ਵਾਲਾ ਖਿਡਾਰੀ ਜਿਹੜਾ।
ਟੀਮ ਵੱਲੋਂ ਬਾਈ ਪੂਰੀ ਸੇਵਾ ਹੋ ਰਹੀ ਆ, ਕਹਿੰਦੇ ਪੂਰਾ ਜ਼ੋਰ ਲਾ ਕੇ ਖੇਡਣਾਗਾ।
ਸੇਵਾ ਨਹੀਂ ਅੱਜ ਤੱਕ ਕਮੇਟੀ ਹੈ, ਜੇ ਟੀ ਜੇ ਟੀਮ ਟੀਮ ਹੋਣੀ ਹੈ ਫਿਰ ਤਾਂ ਬਾਈ ਸਟਿੰਗ ਵੀ ਨਹੀਂ ਮਿਲਣੀਗੀ। ਕਮੇਟੀ ਅੱਜ ਤਾਂ ਕਰਕੇ ਬਣਨਾ ਕੀ ਆ, ਗੋਪੀ ਮੰਡ ਆ ਗਿਆ, ਕੜਾਹ ਤਿਆਰ ਆਗਾ, ਛੱਤ ਪਾਊ ਆਪਣੀ ਬਸ।
ਕਿਉਂ, ਕੀ ਬਣਦਾ ਅੱਜ?
ਕਿਆ ਬਾਜੀ?
ਉਹ ਹੈ ਇਹ ਬਾਲ ਚੱਕਣ ਕਮੇਟੀ ਦਾ ਉਹ ਹੈਗਾ ਆਪਣਾ ਪ੍ਰਧਾਨ ਆ ਉਹਨਾਂ ਦਾ, ਇਹ ਠੇਕੇਦਾਰ ਆ ਉਹਨਾਂ ਦਾ।
ਪ੍ਰਧਾਨ, ਠੇਕੇਦਾਰ। ਠੀਕ ਆ।
ਇਹ ਕਹਿੰਦਾ ਵਾਲਪੇਪਰ ਨਾਲ ਮੇਰਾ ਸਨਮਾਨ ਕਰ ਦਿਓ ਬਸ।
ਗੋਰੇ, ਤੂੰ ਕੀ ਕਹਿਣਾ?
ਦਰਜਾ ਲੱਗੀ ਜਾਂਦਾ ਗੋਪੀ ਮੰਡ ਤੋਂ ਬਸ ਤੇਰੇ ਦਾ ਸਾਰਾ ਮੈਚ ਬ్రో, ਜ਼ੋਰ ਲਾਉਣਾ ਪਾਉ।
ਲਾਉਨੇ ਜ਼ੋਰ ਫਿਰ ਕਰਦੇ ਆ ਅੱਜ।
ਉਹਦੀਆਂ ਯਾਦਾਂ ਕਦੇ ਭੁਲਾਈ ਜਾ ਸਕਦੀਆਂ। ਇੱਕ ਪਿਓ ਬੈਠਾ ਤੇ ਪਿਓ ਸਾਰਿਆਂ ਦੇ ਵਿੱਚੋਂ ਇਹੀ ਦੇਖਦਾ ਕਿ ਲੱਖੀ ਤੁਰਿਆ ਫਿਰਦਾ, ਪਰ ਜਿਹੜੇ ਚਲੇ ਗਏ ਕਦੇ ਵਾਪਸ ਨਹੀਂ ਦੀਆਂ ਯਾਦਾਂ। ਮੈਂ ਇੱਕੋ ਗੱਲ ਕਹਿੰਦੇ, ਮਾਝੇ ਦੀ ਧਰਤੀ ਦਾ ਟਰੈਕਟਰ ਦਾ ਕਹਿੰਦੇ ਜੇਤੂ ਹੈ ਇਹ, ਇਹਨਾਂ ਪਿੰਡਾਂ ਦਾ ਕਹਿੰਦੇ ਸਟਾਰ ਹੈ ਇਹ kaka Rampura ਦੀ ਧਰਤੀ ਦਾ। ਕਲਕੱਤੇ ਵਰਗੀਆਂ ਸਟੇਟਾਂ 'ਚ ਬੜੀ ਮਹਿੰਗੇ ਮੁੱਲ ਦੀ ਬੋਲੀ ਲੱਗਦੀ ਹੈ ਮੁੰਡੇ ਦੀ। ਔਰ ਗੱਲਾਂ ਹੁੰਦੀਆਂ ਮੀਰੀ ਪੀਰੀ ਖੇਡ ਕਲੱਬ।
ਇਹ ਬੜਾ ਤਿਆਰ ਹੈ ਸਾਹਮਣੇ ਕਾਕਾ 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 ਕਾਕਾ।
ਉਹ ਸਾਹਮਣੇ ਬੱਲੇ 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 ਕਰਾਈ ਆਉਂਦਾ ਕਾਕਾ। ਕਾਕਾ ਕਹਿੰਦੇ ਧੂੜ ਗੱਡੀ ਆਉਂਦਾ, ਪਰ ਦੂਜੇ ਪਾਸੇ kaka Rampura ਦੀ ਧਰਤੀ ਦਾ, ਜਿਹੜੇ ਬਠਿੰਡੇ ਦਾ ਇੱਕ ਵੱਡਾ ਮੱਲ ਹੈ ਮੇਰੇ ਵੀਰੋ। ਔਰ ਫੈਸਲੇ ਜਿਹੜੇ ਕਹਿੰਦੇ ਵੱਡੇ ਹੁੰਦੇ ਸਰਦਾਰ ਦਾ, ਅੱਜ ਲੱਖੀ ਦਾ ਜੇ ਕਹਿੰਦੇ ਮੇਰੇ ਵੀਰੇ ਨਾਂ ਵੱਡਾ, ਬੱਚਾ ਬੱਚਾ ਕਹਿੰਦੇ ਭਾਰਤ ਦਾ ਜਾਣਦਾ ਮੇਰੇ ਵੀਰੋ, ਸਭ ਤੋਂ ਵੱਡੀ ਗੱਲ ਹੁੰਦੀ ਹੈ। ਪਰ ਸਾਹਮਣੇ ਗੋਗੀ ਦੀ ਬਾਲ ਅੰਡਿਲ ਗੱਲ ਕਰਦਾ ਹੋਇਆ, ਨੰਗੇ ਪੈਰੀ ਕੋਲਿਆਂ ਤੇ ਪੈਂਦਾ ਚੜਨਾ, ਕੋਈ ਬਿਰਲਾ ਹੀ ਦੀਵਾ ਜਿਹੜਾ ਝੱਖੜਾਂ ਚ ਬਲਦਾ, ਪਾਰ ਸਹਿਮਣੀ ਨਾ ਪਿੱਛੇ।
ਲਓ ਸਭ ਆਓ ਸਟਾਰ ਲੱਗਦਾ ਪਾਰਸ ਨਹੀਂ ਨਾ ਪਿੱਛੇ ਸਟਾਰ ਲੱਗਦਾ ਗੋਗੀ।
ਕਹਿੰਦੇ ਕਹਿੰਦੇ ਗੋਪੀ ਖੜਾ, ਬਾਲ ਫੇਰ ਪਾਣੀ ਬੜਾ ਤਿਆਰ ਹੈ, ਸਵਾਦ ਕੁਝ ਵੱਖਰਾ। ਹੁਣ ਸਾਹਮਣੇ ਬੱਲੇ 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 ਹੁੰਦੀ ਹੈ। ਲੱਕੀ ਤਿਵਾੜੀ, ਸਨੀ ਤਿਵਾੜੀ।
ਹਾਂ ਬਿੱਲੀ,
ਹਾਂ ਬਈ,
ਕੁਆਟਰ ਤਾਂ ਜਿੱਤ ਗਏ, ਹੁਣ ਕੀ ਬਣੂਗਾ ਸੈਮੀ 'ਚ?
ਹੁਣ ਸੈਮੀ ਚ ਬਈ ਦੇਖਦੇ ਆ, ਕੋਲਡ ਕਾਫੀ ਬਣਾਉਣੇ ਆ ਪਹਿਲਾਂ, ਕਾਕੇ ਬਈ ਨੂੰ ਕੋਲਡ ਕਾਫੀ ਪਿਆਉਣੇ ਆ।
ਕੈਮ ਕਰਨਾ,
ਕਾਇਮ ਕਰਨਾ
ਜਿੱਤਣਾ ਯਾਰ ਅੱਜ ਟੂਰਨਾਮੈਂਟ ਆਪਾਂ।
ਟੂਰਨਾਮੈਂਟ ਜਿੱਤ ਕੇ ਹੱਥ ਨੇ ਫਨ ਸ਼ਨ ਕਰਨਾ।
ਇੱਧਰ ਝਾਕ ਫਿਰ, ਹੁਣ ਦੱਸ।
ਹਾਂ ਬਈ, ਹੱਥ ਨੇ ਮੈਂ ਸਮਾਨ ਵੀ ਲੈ ਲਿਆ ਸਾਰਾ ਕੁਝ।
ਸਮਾਨ ਲੈ ਲਿਆ ਬਾਈ, ਕਹਿੰਦਾ ਫਿੱਟ ਕਰ ਦੇਣਾ, ਕੌਫੀ ਕੂਫੀ ਪਿਆ ਕੇ ਪੂਰਾ।
ਹਾਂ, ਤੇ ਨੈਬ ਨੂੰ ਵੀ ਫਿੱਟ ਕਰਨਾ ਪਊਗਾ, ਨੈਬ ਮਿਸ ਫੀਲਡਿੰਗ ਵਾਲੀ ਆ।
ਆਪਣੇ ਬੰਦੇ ਡਰੇ ਹੀ ਕਾਹਤੋਂ ਜਾਂਦੇ ਅੱਜ?
ਪਤਾ ਹੀ ਨਹੀਂ ਬਈ, ਗੋਪੀ ਮਗਰ ਪੈ ਗਿਆ ਸੀ ਯਾਰ, ਨਾਲ ਲਾਹੌਰੀ ਆਇਆ ਸੀ।
ਠੀਕ ਆ, ਹੋਰ ਕੁਛ?
ਹੋਰ ਬਸ ਬਈ।
ਹਰਸ਼ਿਤ ਨੇ ਮੈਚ ਬਣਾਤਾ, ਆਊਟ ਕਰਤੇ ਬੰਦੇ।
ਹਾਂ, ਨੈਬ ਨੇ ਤਾਂ ਗਾਲਤਾ ਹੀ ਮੈਚ ਮਗਰ ਪੈ ਗਿਆ।
ਨੈਬ ਨੇ ਓਵਰ ਤਾਂ ਵਧੀਆ ਪਤਾ,
ਹਾਂ, ਕਹਿ ਛੱਡਤਾ ਸੀ।
ਕੈਚ ਛੱਡ ਕੇ ਕੰਮ ਖਰਾਬ ਕਰਤਾ ਸੀ। ਇਹ ਹੈ ਜੀ ਬਿੱਲੀ ਲਹਿਰੇ ਵਾਲਾ, ਇਹਦਾ ਹੀ ਬਹੁਤ ਜ਼ੋਰ ਲੱਗਿਆ ਹੋਇਆ ਸੀ।
ਟੋਪੀ ਲੱਗ ਜਾਂਦੀ ਮੈਨੂੰ ਮੇਰੇ ਵਾਲ ਬੜੇ
ਅਰਜਿਤ ਬਾਈ ਘਰੇ ਲੈ ਕੇ ਆਇਆ ਸਪੈਸ਼ਲ ਕੌਫੀ ਬਣਾਈ ਹੈ।
ਕਾਫੀ ਬਣਾਈ।
ਕਿਹੜੀ ਕੌਫੀ ਆ?
ਹਲੇ ਦਾਣੇ ਜਿਹੇ ਨਹੀਂ ਹੈਗੇ, ਚਾਕਲੇਟ ਵਾਲੇ ਮੂੰਹ ਸਟਾਰਬਕ ਵਾਲੀ ਹੈਗੀ।
ਹਰਸ਼ ਭਰਾ, ਚਾਰ ਵਕਤਾਂ ਨੂੰ ਲਿਆ ਕੇ ਗਲਾਸਾਂ 'ਚ ਪਾ
ਅੱਛਾ ਠੀਕ। ਕਿੰਨੇ ਪੈਸੇ ਲਓਗੇ ਬਾਈ ਇੱਕ ਗਲਾਸ ਦੇ?
ਇਹ ਤਾਂ ਬਾਈ ਬਸ ਸਾਰਾ
ਇਹਦੇ ਬਿੱਲੀ ਨੇ ਨਾਮ ਵੀ ਲਿਖ ਕੇ ਲੈ ਕੇ ਆ
ਨਾਮ ਲੈ ਕੇ ਆਊਗਾ ਬਈ।
ਹੈਂ।
ਗਲਾਸ ਬਣਨੇ ਦਿੱਤੇ ਹੋਏ ਆਪਾਂ ਨਵਾਂ ਹੀ ਕੰਮ ਖੋਲਿਆ ਆਪਣੇ ਭਰਾ ਹਰਸ਼ ਨੇ।
ਘਰੇ
ਸ਼ੇਅਰ ਕਰੀਏ ਵੱਧ ਤੋਂ ਵੱਧ।
ਹਾਂ।
ਵੱਧ ਤੋਂ ਸਪੋਰਟ ਕਰੋ।
ਆ ਬਾਈ ਸਾਨੂੰ ਸੈਮੀ ਤੇ ਲਿਜਾਣ ਵਾਲਾ ਬੰਦਾ,
ਹੋਰ ਮੈਂ ਤਾਂ ਕਹਿ ਨਾ ਚੜ ਕੇ ਛੱਤੀਆਂ ਤੇ ਹੋਰ ਪਾ ਦੂੰਗਾ, ਕਮੈਂਟ ਵੀ ਕੀਤੇ ਸੀਗੇ।
ਇਹਨੇ ਆਊਟ ਕਰਤੀ ਬਾਈ, ਗੋਪੀ ਮੰਡ ਨੂੰ ਆਊਟ ਕਰਤਾ। ਹੋਰ ਵੀ ਵਧੀਆ ਪਾਤਾ। ਇਸ ਦੇ ਬਦੌਲਤ ਇੱਥੇ ਬੈਠੇ ਹਾਂ ਅਸੀਂ, ਕੌਫੀ ਪੀ ਰਹੇ ਹਾਂ, ਨਹੀਂ ਤਾਂ ਹੁਣ ਨੂੰ ਲੜੀ ਜਾਂਦੇ ਹੁੰਦੇ ਆਪਸ 'ਚ ਨਾ।
ਨਹੀਂ, ਕਾਫੀ ਤਾਂ ਫਿਰ ਵੀ ਪੀਂਦੇ।
ਆਹ ਬਿੱਲੀ ਕੀ ਕਿੰਨੇ ਪੈਸੇ ਲਾ ਕੇ ਇੱਥੇ ਬੈਠਾ ਹੈ?
ਇਹਦਾ ਅੱਸੀ ਹਜ਼ਾਰ ਰੁਪਇਆ ਲਾਤਾ ਬਈ।
ਅੱਸੀ ਹਜ਼ਾਰ ਰੁਪਇਆ ਕਰਦਾ ਕੁਛ ਨਹੀਂ।
ਹਾਂ। ਉਹ ਨਹੀਂ ਕਰਦਾ ਬਈ, ਪੰਜ ਸੱਤ ਦਿਨ ਹੀ ਚਲਾਇਆ ਯਾਰ।
ਠੀਕ ਆ ਯਾਰ, ਚੱਲ ਪੀ ਲੈ ਕੌਫੀ।
ਹਾਂ।
ਤੇ ਮਾਰਵਾੜੀ ਨਸਲ ਦੇ ਵਿਸ਼ੇ ਜਿਹੜਾ ਜੇਤੂ ਹੈ ਸਾਹਮਣੇ ਇਸ ਇਲਾਕੇ ਦੇ ਕਹਿੰਦੇ ਆਣ ਬਾਣ ਸ਼ਾਨ ਹੈ। ਇਹ ਸੰਦੀਪ ਸਿੰਘ ਮੁੰਡਾ ਧੀਮਾਨ ਪਰਿਵਾਰ ਦਾ, ਇਹ ਕਾਕਾ ਕਹਿੰਦੇ ਰਾਮਪੁਰੇ ਦੀ ਧਰਤੀ ਦਾ ਇੱਕ ਸਕੋਰ ਦਾ ਜਿਹੜਾ ਕਹਿੰਦੇ ਵਾਧਾ ਕਰ ਗਿਆ, ਕਦੇ ਗੱਡੀ ਦਿੱਤੀ ਹੈ ਤੇ ਕਦੇ ਫੋਰ ਟਰੈਕਟਰ ਜਿੱਤਣ ਦਾ। ਜਿਹੜੇ ਮੁੰਡੇ ਨਾਲ ਬੰਦਰੀ ਨੂੰ ਤਿਆਰ ਬਰ ਤਿਆਰ ਹੈ। ਨਿਹਾਲ ਸਿੰਘ ਬੜੇ ਦੀ ਕਹਿੰਦੇ ਧਰਤੀ ਦਾ, ਇਧਰ ਕਹਿੰਦੇ ਕਾਕਾ ਓਏ ਰਾਮਪੁਰੇ ਮੰਡੀ ਦੀ ਧਰਤੀ ਦਾ। ਇਧਰਲੇ ਪਾਸੇ ਖੇਡਦੇ ਗਰਾਊਂਡ 'ਚ ਰਨ ਜਿਹੜੇ ਕਹਿੰਦੇ ਚਾਰ ਰੋਡ ਉੱਤੇ ਹੈ। ਇਹ ਵੀ ਫੋਰ ਟਰੈਕਟਰ ਦਾ ਕਹਿੰਦੇ ਜੇਤੂ ਹੈ, ਪਰ ਖੇਡ ਦੇ ਗਰਾਊਂਡ 'ਚ ਵੇਖਣਾ ਵੀ ਵੀ ਜਗਮਗ ਕਰਦਾ ਸੀ ਜਗਦੀਪ ਤੁਰ ਗਿਆ, ਲੱਖਾਂ ਦਾ ਸੀ ਮੁੱਲ, ਦੂਜਾ ਲਖਦੀਪ ਤੁਰ ਗਿਆ, ਪਾਰਸ ਜੋ ਕਰਦੇ ਸੀ ਦਿਲੋਂ ਪਿਆਰ ਤੁਰ ਗਏ, ਲਹਿਰੇ ਚੋਂ ਮੁਹੱਬਤਾਂ ਲੈ ਕੇ ਰੰਗਲੇ ਯਾਰ ਤੁਰ ਗਏ, ਲਹਿਰੇ ਚੋਂ ਮੁਹੱਬਤਾਂ ਲੈ ਕੇ ਰੰਗਲੇ ਯਾਰ ਤੁਰ ਗਏ। ਮੂੰਹ ਪਿੰਡ ਦਾ ਕਹਿੰਦੇ ਪਾਰਸ
ਲੈਮਨ ਰੂਪਾ ਹੈੜੀ, ਰਜਤ ਮਿੱਡਾ, ਜਿੰਨੇ ਵੀ ਸਾਡੇ ਵੀਰ ਰਾਮਪੁਰੇ ਵਾਲਾ ਆਸ਼ੂ ਹੈ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਬੜਾ ਧੰਨਵਾਦ ਅੱਜ ਦੇ ਵੱਡੇ ਕੰਮ ਦੇ ਕਰਦੇ ਆ।
ਸਾਰੀ ਭਰਾਵਾਂ ਦਾ ਕਹਿੰਦੇ ਵੱਡਾ ਧੰਨਵਾਦ। ਕਾਕਾ ਇਹਨਾਂ ਪਿੰਡਾਂ ਦਾ ਮਾਣ ਹੈ, ਉਹ ਪਹਿਲੀ ਵਾਰ ਇੱਧਰ ਆਓ ਕਾਕਾ
ਭਾਈ ਸੋਹਣਿਆ, ਭਾਈ ਸੋਹਣਿਆ, ਭਾਈ ਸੋਹਣਿਆ, ਜਿਹੜੀ ਕਦੇ ਕਮਾਲ ਕਰ ਦਿੱਤੀ ਹੈ।
ਬੋਲਣਾ ਬੋਲੀ ਇੱਕ ਕਿਹੜੇ ਧੰਨਵਾਦ ਕਰ ਰਹੇ ਹੈ। ਲੈਮਨ ਰੂਪਾ ਖੜੀ ਦਾ ਆਸ਼ੂ ਜਿੱਦਣ ਦਾ ਨਾਲ ਅਰਮਾਨ ਖਾਨ ਦਾ ਕਿਹੜੇ ਵੱਡਾ ਧੰਨਵਾਦ ਹੈ। ਇੱਧਰ ਰਾਮਪੁਰੇ ਵਾਲਾ, ਰਾਮਪੁਰੇ ਵਾਲਾ
ਬੜਾ ਗੁਰਵਿੰਦਰ ਫੇਰ ਕਹਿੰਦੇ ਵਾਧਾ ਦੂਜੇ ਪਾਸੇ ਭਾਈ ਸੋਹਣਿਆ ਕਮਾਲ ਕਰ ਦਿੱਤੀ ਹੈ। ਭਾਈ ਕਾਕੇ ਨੇ ਤਾੜੀ ਮਾਰੋ ਜ਼ੋਰਦਾਰ।
ਆਓ ਸਾਹਮਣੇ ਮੁੰਡਾ ਕਹਿੰਦੇ ਰਾਮਪੁਰੇ ਦੀ ਧਰਤੀ ਦਾ, ਇਸ ਇਲਾਕੇ ਨੂੰ ਇਹਨਾਂ ਪਿੰਡਾਂ ਨੂੰ ਆਹ ਮੁੰਡੇ ਤੇ ਕਹਿੰਦੇ ਬਾਹਲਾ ਮਾਣ ਹੈ।
ਬਾਲਾ ਕਹਿੰਦੇ ਪੈਂਦੀ ਹੈ, ਪਰ ਮੁੰਡੇ ਕਹਿੰਦੇ ਬੱਲੇ ਬੱਲੇ ਕਰਵਾਉਂਦੇ, ਇਕੱਠ ਵੀ ਵੱਧਦਾ ਜਾਂਦਾ, ਮੇਲਾ ਵੀ ਭਰਦਾ ਜਾਂਦਾ, ਰੌਣਕ ਵੀ ਵੱਡੀ ਹੁੰਦੀ ਜਾਂਦੀ ਹੈ। ਆਓ ਸਾਹਮਣੇ ਬਾਲ ਫੇਰ ਭਾਈ ਸੋਹਣਿਆ, ਭਾਈ ਸੋਹਣਿਆ, ਅੱਜ ਤੇ ਕਾਕਾ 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 ਕਾਕਾ।
ਹਾਰ ਗਏ ਬਾਈ ਸੈਮੀ ਫਾਈਨਲ ਮੈਚ ਅਸੀਂ ਫੇਰ ਅੱਜ। ਹਾਂ ਅਪਡੇਟ ਕਰ ਰਹੇ ਆ ਹੁਣ ਨਾ ਵਧੀਆ ਯਾਰ ਹਨਾ, ਨਾ ਕੋਈ ਜਿੱਤ ਹਾਰ ਦਾ ਚੱਕਰ ਨਾ ਕੁਝ ਹੋਰ।
ਭਾਈ ਯਾਰ ਜਿੰਨੇ ਜਵਾਕ ਖੇਡਦੇ ਆ ਲਹਿਰੇ ਨੇ।
ਆ ਬਈ ਸਾਡਾ ਅੰਡਰ ਦਾ ਜਵਾਕ ਹੈ, ਇਹਨੂੰ ਚਾਰ ਛੱਕੇ ਵੱਜ ਗਏ, ਘਰੇ ਜਾ ਕੇ ਰੋਣ ਲੱਗ ਗਿਆ ਇਹ। ਚੱਲ ਕੋਈ ਨਹੀਂ ਪੁੱਤ, ਰੋਣ ਕਾਹਤੋਂ ਲੱਗ ਗਿਆ ਸੀ ਘਰੇ ਜਾ ਕੇ?
ਹੁੰਦਾ ਰਹਿੰਦਾ। ਕਹਿੰਦਾ ਹਜੇ ਚਾਰ ਹੀ ਖਾਏ, ਅੱਗੇ ਛੇ ਖਾਣੇ ਆ। ਉਹ ਆ ਗਿਆ ਜੀਤੂ ਲਹਿਰਾ, ਜੀਤੂ ਲਹਿਰਾ ਆ ਗਿਆ।
ਕਹਿੰਦਾ ਦੋ ਛੱਕੇ ਵੱਧ ਖਾਣੇ ਆ।
ਸਨਮਾਨ ਕਰਾ ਦਿੰਦੇ ਤੇਰੇ। ਕਿੰਨੇ ਨਾਲ?
ਉਹ ਤੇਰੀ ਭੈਣ।
ਐਡਾ ਦਾ ਬਜਟ ਨਹੀਂ ਟੂਰਨਾਮੈਂਟ ਦਾ।
ਹੈਲੋ, ਸਮਰਾ ਯੂ ਐਸ ਏ, ਉਹਨਾਂ ਦੇ ਫਾਦਰ ਸਾਹਿਬ ਨੂੰ ਬੇਨਤੀ ਹੈ ਵੀ ਸਟੇਜ ਵਾਲੇ ਪਾਸੇ ਆ ਜਾਣ।
ਇਹਨੇ ਤਾਂ ਹਰਾਇਆ ਤੇਰੇ ਚਾਚੇ ਨੇ, ਤੇਰੇ ਤੇਰੇ ਚਾਚੇ ਨੇ ਤਾਂ ਹਰਾਇਆ।
ਸਣੀ ਪ੍ਰਵਾਸੀ।
ਸਨੀ ਪ੍ਰਵਾਸੀ ਵਰਗਿਆਂ ਦੇ ਇਹਨਾਂ ਦੇ ਬੁੱਲਾਂ ਦੇ ਸਿੱਕਰੀ ਆਈ ਪਈ।
ਫਾਦਰ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜਿਆ ਹੈ।
ਗੀਤੂ ਦਾ ਡੈਡੀ ਆ ਬਾਈ। ਅੰਕਲ ਤੁਹਾਡਾ ਪ੍ਰੈਸ਼ਰ ਲੈ ਗਿਆ ਉਹ।
ਸੁੱਖ ਲੈਫਟੀ ਆਸਟ੍ਰੇਲੀਆ, ਉਹਨਾਂ ਦੇ ਫਾਦਰ ਸਾਹਿਬ ਨੇ ਵਿਸ਼ੇਸ਼ ਤੌਰ ਤੇ ਪੁੱਜੇ ਆ, ਵੱਡਾ ਧੰਨਵਾਦ ਹੈ ਸੁੱਖ ਲੈਫਟੀ ਆਸਟ੍ਰੇਲੀਆ।
ਲਹਿਰੇ ਚੱਲਦਾ ਨਹੀਂ। ਹਾਂ ਗੱਲੀ
ਸੁੱਖ ਬਾਈ ਦੇ ਫਾਦਰ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਸਾਡੇ ਸਤਿਕਾਰਯੋਗ ਅੰਕਲ ਜੀ ਉਹ ਵੀ ਸਨਮਾਨ ਲੈਣਗੇ।
ਠੀਕ ਆ, ਪ੍ਰੈਸ਼ਰ ਲੈ ਗਿਆ ਨਾ। ਇਹਨੂੰ ਬਈ ਕਲਿੱਪ ਬਣਾਉਣ ਨੂੰ ਕਿਹਾ ਸੀਗਾ ਮੈਚ ਦੀਆਂ, ਪੰਜ ਮਿੰਟ ਦੀ ਇੱਕ ਵੀਡੀਓ ਬਣਾਈ, ਜਿਵੇਂ ਵਿਆਹ ਦੀ ਮੂਵੀ ਬਣਾਉਂਦਾ ਹੁੰਦਾ। ਲੈ
ਇਹ ਉਹਨੇ ਵਾਲੀ ਫੀਲਿੰਗ ਲੈ ਗਿਆ ਸੀਗਾ।
ਦੰਦ ਕੱਢੀ ਜਾਂਦਾ ਆ ਬਾਈ, ਲਾਈਵ ਕਰਦਾਗਾ, ਪੰਜ ਦਿਨ ਤੋਂ ਇੱਥੇ ਹੀ ਆ।
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਕਾਕੇ ਦੇ ਵਲੌਗ 'ਚ ਸਾਰੇ ਸਬਸਕ੍ਰਾਈਬ ਕਰ ਲਓ, ਇੱਕ ਮਿਲੀਅਨ ਕਰ ਦਿਓ ਇੱਕ ਦਿਨ ਚ, ਚੱਕ ਲਿਓ ਫੱਟੇ।
ਆਏ ਹਾਏ ਓਏ, ਇੱਕ ਮਿਲੀਅਨ ਹੋ ਗਏ ਤਾਂ ਗੱਲਾਂ ਹੀ ਕਾਹਦੀਆਂ ਫਿਰ ਤਾਂ।
ਬਸ ਫੇਰ ਤਾਂ
ਫਿਰ ਮੈਂ ਆਪਦਾ ਚੈਨਲ ਹੀ ਖੋਲ ਦੇਣਾ ਲਾਈਵ ਦਾ।
ਫੇਰ ਅਸੀਂ ਘਰੇ ਬਹਿ ਜਾਂਗੇ ਬਈ, ਫੇਰ ਤਾਂ ਨਾ ਕਰਿਓ ਭਾਵੇਂ, ਫੇਰ ਤਾਂ ਠੀਕ ਹੈ, ਫੇਰ ਤਾਂ ਕਰ ਦਿਓ, ਚੱਕ ਲਿਓ।
ਨਹੀਂ ਤੈਨੂੰ ਰੱਖੂੰ ਕੈਮਰਾਮੈਨ, ਜਾ ਯਾਰ। ਠੀਕ ਆ। ਅਸੀਂ ਤਾਂ ਹਾਰ ਗਏ ਬਾਈ ਸੈਮੀ ਫਾਈਨਲ, ਫਾਈਨਲ ਸ਼ੁਰੂ ਹੋਣ ਲੱਗਿਆ ਹੁਣ। ਹੁਣ ਅਸੀਂ ਬੈਠ ਕੇ ਦੇਖ ਸਕਦੇ ਹਾਂ ਹੁਣ ਅਸੀਂ ਫਾਈਨਲ ਮੈਚ।
kaka Rampura ਹੁਣ ਪਹਿਲੀ ਘਰੇ ਜਾਊਗਾ।
ਬਹੁਤ ਵਧੀਆ ਟੂਰਨਾਮੈਂਟ ਹੋਇਆ ਬਾਈ। ਚਲੋ ਕੋਈ ਨਹੀਂ, ਜਿੱਤ ਹਾਰ ਤਾਂ ਬਣੀ ਆ। ਡਾਲੇ ਦੀ ਟੀਮ ਤੇ ਮੌੜ ਮੰਡੀ ਦਾ ਫਾਈਨਲ ਸ਼ੁਰੂ ਹੋਣ ਲੱਗਿਆ। ਆਪਾਂ ਹੋ ਗਏ ਫ੍ਰੀ ਬਈ, ਹੁਣ ਆਪਾਂ ਬੈਠੇ ਮੈਚ ਦਾ ਆਨੰਦ ਲੈਂਦੇ ਆ।
ਉਹਨਾਂ ਦਾ ਸਨਮਾਨ ਹੈ, ਮੈਂ ਬੇਨਤੀ ਕਰਦਾ ਜ਼ਰੂਰ ਲੈ ਜਾਣ। ਦੋ ਬਾਲਾਂ ਪੰਜ ਮੇਰੇ ਮਿੱਤਰੋ। ਇਹ ਬੱਲੇ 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 ਬੱਲੇ, ਨਿਬੜ ਗਿਆ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬਹੁਤ ਵੱਡਾ ਧੰਨਵਾਦ ਹੈ।
ਓਏ
ਡਾਲੇ ਦੀ ਟੀਮ ਜਿਹੜੀ ਚੈਂਪੀਅਨ ਟੀਮ ਹੈ ਔਰ ਉਪ ਜੇਤੂ ਟੀਮ ਜਿਹੜੀ ਰਹੀ ਹੈ ਮੌੜ ਮੰਡੀ ਦੀ ਟੀਮ ਮੇਰੇ ਵੀਰ, ਇੱਕ ਕੈਚ ਨੇ ਜਿਹੜਾ ਮੈਚ ਇੱਕ ਪਾਸੇ ਕਰ ਦਿੱਤਾ ਹੈ।
ਖਤਮ ਹੋ ਗਿਆ ਬਾਈ,
ਪਾਰਸ ਮੂਵ ਨੂੰ ਬੇਨਤੀ ਹੈ ਸਟੇਜ ਤੇ ਆ ਜਾਏ ਵੀਰ ਸਾਡਾ।
ਡਾਲੇ ਵਾਲੇ ਪਹਿਲਾਂ ਤਾਂ ਐਂਟਰ ਨਹੀਂ ਸੀਗੇ, ਮੈਂ ਫੋਨ ਲਾਇਆ ਸੀ ਉਹਨੂੰ ਵੀ ਸਾਡੇ ਪਿੰਡ ਖੇਡਣਾਗਾ।
ਖੇਡ ਗਏ ਫਿਰ, ਆਪਾਂ ਨੂੰ ਵੀ ਖਿਡਾਤਾ ਉਹਨਾਂ ਨੇ।
ਸਾਰੀ ਪ੍ਰਬੰਧਕ ਕਮੇਟੀ ਉਹ ਵੀ ਸਟੇਜ ਤੇ ਆ ਰਹੇ ਜੀ।
ਨਿਬੜ ਗਿਆ ਬਈ ਟੂਰਨਾਮੈਂਟ, ਜਿੱਤ ਗਈ ਡਾਲੇ ਦੀ ਟੀਮ, ਸੈਕੰਡ ਮੌੜ ਮੰਡੀ, ਤੀਜਾ ਨਾਮ LEHRA MOHABBAT।
ਕਹਿ ਛੱਡਤਾ ਉਹਨੇ ਨਹੀਂ ਫਿਰ ਮੈਂ। ਟੱਪਾ ਲੱਗਦਾ ਨਾ ਪੂਰਾ ਮੈਂ ਉਹ ਭੈਣ ਚੋ
ਤੇਰਾ ਓਵਰ ਕਰਾਉਣਾ ਸੀ ਯਾਰ, ਦੁਬਾਰੇ ਦੱਸ ਤੂੰ ਕੀ ਕਹਿੰਦਾ ਸੀ ਪਹਿਲਾਂ। ਓਏ
ਇਹ ਫੁੱਦੂ ਕੰਮ ਤਾਂ ਬਹੁਤ ਕੀਤੇ ਬਾਈ, ਪਰ ਛੇ ਕਹਿੰਦਾ ਪੰਜ ਛੱਕੇ ਨਹੀਂ ਖਾਏ ਕਦੇ ਭੈਣ ਚੋ।
ਪੰਜ ਨਹੀਂ ਖਾਂਦਾ ਸੀ, ਇਹਨੇ ਸੱਤ ਖਾਣੇ ਸੀ, ਇੱਕ ਨੂੰ ਸੁੱਟ ਗਈ। ਠੀਕ ਆ।
ਮੈਂ ਭੈਣ ਆਪਾਂ ਬਾਈ ਕਹਿ ਨਹੀਂ ਸਭ ਦੀ ਨਹੀਂ ਰਹੇ ਸਾਡੇ ਕੋਲੇ ਪਿੰਡ ਦਾ ਟੂਰਨਾਮੈਂਟ ਲੈ ਭੈਣ ਸਾਡੇ ਆਹ ਡੋਲੂ ਉਰਫ ਹਰਸ਼ਿਤ ਲਹਿਰਾ।
ਡੋਡੂ ਮਾਜਰਾ।
ਭੈਣ ਟੂਰਨਾਮੈਂਟ ਹੀ ਹਰਾਦਾ, ਛੇ ਕਹਿੰਦਾ ਪੰਜ ਛੱਕੇ ਖਾ ਕੇ।
ਦੀਪੇ ਦੇ ਫਾਦਰ ਸਾਹਿਬ ਆਏ ਨੇ, ਬਹੁਤ ਬਹੁਤ ਧੰਨਵਾਦ ਕਰਦਾ ਮੈਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਜੀ ਆਇਆਂ, ਮੋਸਟ welcome ਕਹਿੰਦੇ ਆ।
ਵਧੀਆ ਕੰਮ ਤਾਂ ਬਹੁਤ ਕੀਤੇ ਆ, ਪਰ ਕਦੇ ਪਿੰਡ ਦੇ ਟੂਰਨਾਮੈਂਟ 'ਚ ਬਾਰਾਂ ਕਹਿੰਦਾ ਤੇਰਾਂ ਰਨ ਨਹੀਂ ਬਣਾਏ। ਅੱਜ ਭਰਾ ਨੇ ਆਪਣੇ ਉਹ ਕੰਮ ਕੀਤਾ, ਮਾਣ ਮਾਣ ਵਾਲੀ ਗੱਲ ਆ, ਭਰਾਵਾਂ ਨਾਲ ਵੱਧ ਕੇ
ਠੀਕ ਹੈ।
ਦੀਪੇ ਭਰਾ ਦੀ ਯਾਦ ਵਿੱਚ ਵੱਡਾ ਖੇਡ ਮੇਲਾ ਖੇਡਿਆ ਜਾ ਰਿਹਾ ਹੈ।
ਪਿਆਰ ਆ ਬਈ। ਇਸੇ ਗੱਲ ਕਰਕੇ ਆਪਾਂ ਪਿਆਰ ਕਰਦਾ ਬਈ ਇਹਨੂੰ।
ਨਿਬੜ ਗਿਆ ਬਾਈ ਟੂਰਨਾਮੈਂਟ, ਬਹੁਤ ਵਧੀਆ ਟੂਰਨਾਮੈਂਟ ਹੋ ਗਿਆ। ਫਸਟ ਟੀਮ ਡਾਲੇ ਦੀ, ਸੈਕੰਡ ਮੌੜ ਮੰਡੀ।
ਠੰਡੇ ਵਰਗੇ ਹੀ ਹੋ ਗਿਆ। ਕੋਕਾ ਕੋਲਾ ਵੀ ਉਧਰ ਕੀ ਹੋ ਗਿਆ ਦੇਖੀ।
ਤਾੜੀਆਂ ਮਾਰ ਦੇ ਬਈ।
ਇਹ ਹਾਰ ਗਏ ਬਾਈ ਅੱਜ, ਜਾ ਰਹੇ ਆ ਹੁਣ ਘਰ ਨੂੰ। ਆਹ ਦੇਖ ਲਓ, ਹੁਣ ਮੂੰਹ ਨਹੀਂ ਕਰਦਾ ਇੱਧਰ। ਤੂੰ ਤਾਂ ਕਹਿੰਦਾ ਸੀ ਜਿੱਤਾਂਗੇ ਅੱਜ, ਮੰਨਦਾ ਤੂੰ ਅੱਜ? ਸਹੀ ਗੱਲ ਆ ਇਹ।
ਪਹਿਲਾ ਮੈਚ ਤਾਂ ਜਿੱਤੇ ਸੀ ਫਿਰ ਆਪਾਂ।
ਪਹਿਲਾਂ ਜਿੱਤਣ ਨੂੰ ਕੀ ਆ, ਟੂਰਨਾਮੈਂਟ ਤਾਂ ਨਹੀਂ ਜਿੱਤੇ।
ਕਿਸਮਤ।
ਹਾਂਜੀ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਆਪਣਾ ਬਲੌਗ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਇਦਾਂ ਦੀਆਂ ਹੋਰ ਵੀਡੀਓ ਤੇ ਬਲੌਗ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।